Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਪ੍ਰੋਤਸਾਹਿਤ ਲਗਾਤਾਰ ਕੀਤਾ ਜਾ ਰਿਹਾ ਹੈ, ਭਾਵੇਂ ਪੰਜਾਬ ਸਰਕਾਰ ਦੇ ਵੱਲੋਂ ਹੋਵੇ, ਉਹਨਾਂ ਨੂੰ ਪਹਿਲਾਂ ਪੈਸੇ ਦੇ ਕੇ ਉਹਨਾਂ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਨਾ, ਜਾਂ ਉਸ ਤੋਂ ਇਲਾਵਾ ਸਟੇਡੀਅਮਸ ਦੀ ਗੱਲ ਕਰ ਲਈਏ, ਹਰ ਪਾਸੇ ਕੋਸ਼ਿਸ਼ਾਂ ਜਾਰੀ ਨੇ। ਇਸ ਵਕਤ ਸਾਡੇ ਨਾਲ ਰਾਜ ਸਭਾ ਮੈਂਬਰ ਸਰਦਾਰ ਬਿਕਰਮਜੀਤ ਸਿੰਘ ਸਾਹਨੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਅੱਜ ਉਹ ਵੀ ਖੇਡਾਂ ਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਨੇ। ਸਾਹਨੀ ਸਰ, ਜਿਸ ਵਕਤ ਅਸੀਂ ਗੱਲ ਕਰਦੇ ਹਾਂ ਖੇਡਾਂ ਨੂੰ ਸਪੋਰਟ ਕਰਨਾ, ਪ੍ਰਫੁੱਲਿਤ ਕਰਨਾ ਔਰ ਕੋਸ਼ਿਸ਼ ਕਰਨੀ ਕਿ ਪੰਜਾਬ ਦਾ ਨਾਮ ਖੇਡਾਂ ਦੇ ਵਿੱਚ ਹੋਰ ਚਮਕੇ, ਇਹ ਸਫ਼ਰ ਕਿਹੋ ਜਿਹਾ ਚੱਲ ਰਿਹਾ, ਕਿੱਦਾਂ ਦਾ ਲੱਗ ਰਿਹਾ ਕਿ ਹੁਣ ਖੇਡਾਂ ਪੰਜਾਬ 'ਚ ਕਿੱਥੇ ਕੁ ਨੇ?
ਦੇਖੋ, ਇੱਕ ਟਾਈਮ ਸੀ ਜਦੋਂ ਸੰਸਾਰਪੁਰ ਸੰਸਾਰ ਦਾ ਸਭ ਤੋਂ ਮਸ਼ਹੂਰ ਹਾਕੀ ਦਾ ਧੁਰਾ ਸੀ ਜੇ ਸੰਸਾਰਪੁਰ ਸੰਸਾਰ ਦਾ ਧੁਰਾ ਸੀ ਔਰ ਕਿੰਨੇ ਅਸੀਂ ਹਾਕੀ ਦੇ ਓਲੰਪੀਅਨ ਪੈਦਾ ਕੀਤੇ।
ਜੀ।
ਉਸ ਤੋਂ ਬਾਅਦ ਫਿਰ ਉਹ ਘਟਦਾ ਗਿਆ, ਘਟਦਾ ਗਿਆ, ਫਿਰ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਗਏ ਬਦਕਿਸਮਤੀ ਨਾਲ। ਲੇਕਿਨ ਹੁਣ ਫਿਰ ਖੇਡਾਂ ਬੜਾ ਜ਼ਰੂਰੀ, ਜਿਵੇਂ ਅੱਜ 26 ਜਨਵਰੀ ਦੇ ਮੌਕੇ ਤੇ ਇੱਕ ਤੇ ਇੱਥੇ ਜਿਹੜਾ ਕ੍ਰਿਕਟ ਸਟੇਡੀਅਮ ਬਣ ਕੇ ਤਿਆਰ ਹੀ ਹੋ ਗਿਆ, ਉਹਦੀ ਮੈਂ ਸਾਰੇ ਪੰਜਾਬੀਆਂ ਨੂੰ, ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਵਧਾਈ ਦਿੰਦਾ, ਮੁੱਲਾਂਪੁਰ 'ਚ ਜਿਹੜਾ ਅੱਜ ਨਵਾਂ ਸਟੇਡੀਅਮ ਬਣਿਆ। ਦੂਜੀ ਗੱਲ, ਇੱਥੇ ਅੱਜ ਸੈਲੀਬ੍ਰਿਟੀ ਟੀਮ ਦਾ ਜਿੰਨੇ ਪੰਜਾਬੀ ਫਿਲਮ ਦੇ ਨਾਲ ਜੁੜੇ ਨੇ, ਸੋਨੂ ਸੂਦ ਜੀ, ਬੀਨੋ ਢਿੱਲੋਂ ਜੀ ਔਰ ਮੀਤ ਹੇਅਰ ਬ੍ਰਦਰਸ, ਮੀਤ ਬ੍ਰਦਰਸ, ਸਾਰੇ ਹੀ ਅੱਜ ਇੱਥੇ ਪਹੁੰਚੇ ਨੇ। ਇਹ ਜਿਹੜਾ ਪੰਜਾਬ ਦੇ ਸ਼ੇਰ ਕ੍ਰਿਕਟ ਟੀਮ ਦਾ ਆਗਾਜ਼ ਹੋਇਆ ਔਰ ਉਹਦਾ ਮੁਕਾਬਲਾ ਹੋਰ ਟੀਮਾਂ ਨਾਲ ਹੋ ਰਿਹਾ, ਇਹ ਬੜਾ ਇੰਪੋਰਟੈਂਟ ਹੈ ਕਿਉਂਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਦੋਂ ਪਹਿਲਾਂ ਕੁਸ਼ਤੀਆਂ, ਦੰਗਲ, ਵਾਲੀਬਾਲ, ਹਾਕੀ, ਕਿਉਂਕਿ ਅੱਜ ਕੱਲ੍ਹ ਕ੍ਰਿਕਟ ਖਾਸ ਗੇਮ ਬਣ ਗਈ ਹੈ ਮੀਡੀਆ ਕਰਕੇ, IPL ਕਰਕੇ। ਇਹ ਮੈਂ ਸਮਝਦਾ ਕਿ ਜਿਹੜੇ ਪੰਜਾਬ ਦੇ ਸ਼ੇਰ ਹੈ, ਹਰ ਗੱਭਰੂ, ਹਰ ਨੌਜਵਾਨ ਤੱਕ ਇਹ ਸੁਨੇਹਾ ਪਹੁੰਚਣਾ ਚਾਹੀਦਾ ਤਾਂ ਕਿ ਉਹ ਕੁਰੀਤੀਆਂ ਤੋਂ ਬਚ ਸਕਣ ਔਰ ਆਪਣੇ ਪੜ੍ਹਾਈ ਵੱਲ, ਖੇਡਾਂ ਵੱਲ ਧਿਆਨ ਦੇ ਕੇ ਆਪਣਾ ਤੇ ਪੰਜਾਬ ਦਾ ਨਾਮ ਰੌਸ਼ਨ ਕਰ ਸਕਣ।
ਸਰ, ਇੱਕ ਚੀਜ਼ ਆਉਂਦੀ ਹੈ, ਪੰਜਾਬ ਦੇ ਕੋਲ ਆਪਣੀਆਂ ਲੋਕ ਖੇਡਾਂ ਬਹੁਤ ਨੇ ਜਿਹੜੀਆਂ ਪੰਜਾਬ ਦੇ ਵਿੱਚੋਂ ਹੀ ਉਜਾਗਰ ਹੋਈਆਂ, ਪੰਜਾਬ ਨੇ ਹੀ ਉਹਨਾਂ ਨੂੰ ਅੱਗੇ ਲੈ ਕੇ ਗਏ, ਲੇਕਿਨ ਹਾਲੇ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਉਹ ਤਰਜੀਹ ਨਹੀਂ ਦਿੱਤੀ ਜਾਂਦੀ। ਅਗਰ ਅਸੀਂ ਹਾਕੀ ਦੀ ਗੱਲ ਕਰ ਲਈਏ, ਹਾਕੀ ਦੇ ਵਿੱਚ ਸਭ ਤੋਂ ਸੰਸਾਰਪੁਰ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ, ਇੱਕ ਟਾਈਮ ਸੀਗਾ ਜਿਸ ਵਕਤ ਇੰਡੀਅਨ ਹਾਕੀ ਟੀਮ ਦੇ ਵਿੱਚ 11 ਕੁਲਾਰ ਇੱਕੋ ਥਾਂ ਤੋਂ ਖੇਡ ਰਹੇ ਸੀਗੇ, ਜਲੰਧਰ ਤੋਂ। ਲੇਕਿਨ ਲੱਗਦਾ ਹੋਰ ਵੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਪ੍ਰਫੁੱਲਿਤ ਕਰਨਾ ਚਾਹੀਦਾ ਆ, ਹੋਰ ਲਿਸਟ ਦੇ ਵਿੱਚ ਨਾਂ ਆਉਣੇ ਚਾਹੀਦੇ ਨੇ ਹੋਰ ਖੇਡਾਂ ਦੇ ਵੀ।
ਨਹੀਂ, ਸਾਰੀਆਂ ਖੇਡਾਂ ਨੂੰ ਪ੍ਰਫੁੱਲਤ ਕਰਨਾ ਚਾਹੀਦਾ, ਪਰ ਹਾਕੀ 'ਚ ਦੇਖੋ ਹੁਣ ਇੰਪਰੂਵਮੈਂਟ ਹੋਈ, ਸਾਡੀ ਵੂਮਨ ਹਾਕੀ ਟੀਮ ਨੇ ਜਿੱਤਿਆ ਔਰ ਮੈਨ ਹਾਕੀ ਟੀਮ 'ਚ ਵੀ ਆਪਣੇ ਪਲੇਅਰ ਪੰਜਾਬ ਦੇ ਅੱਗੇ ਨਾਲੋਂ ਬਹੁਤ ਤਬਦੀਲੀ ਆਈ ਹੈ। ਕ੍ਰਿਕਟ ਇਸ ਕਰਕੇ, ਹਾਕੀ ਕ੍ਰਿਕਟ ਇਸ ਦੇਖੋ ਪੁਰਾਣੀਆਂ ਖੇਡਾਂ ਵੀ ਖੋ ਖੋ, ਕਬੱਡੀ, ਉਹ ਵੀ ਠੀਕ ਨੇ, ਪਰ ਅੱਜ ਕੱਲ੍ਹ ਦੇਖੋ ਮੀਡੀਆ ਦਾ ਜ਼ਮਾਨਾ ਹੈ, ਨੌਜਵਾਨ ਨੂੰ ਅਟਰੈਕਟ ਕਰਨ ਲਈ ਕ੍ਰਿਕਟ, ਦੂਜਾ ਵਾਲੀਬਾਲ ਬੜੀ ਵਧੀਆ ਗੇਮ ਹੈ ਕਿ ਪਿੰਡਾਂ 'ਚ ਵਾਲੀਬਾਲ, ਉਹਦੇ ਨਾਲ ਇੱਕ ਤਾਂ ਸਰੀਰ ਤਕੜਾ ਰਹਿੰਦਾ ਹੈ, ਮਾਨਸਿਕ ਤੌਰ 'ਤੇ ਤੁਸੀਂ ਠੀਕ ਰਹਿੰਦੇ ਹੋ, ਤੁਹਾਡੀ ਸੋਚ ਪੋਜ਼ੀਟਿਵਿਟੀ ਰਹਿੰਦੀ ਹੈ, ਤੁਹਾਡੇ ਸੈਲਫ ਕੌਨਫੀਡੈਂਸ ਆਉਂਦਾ ਔਰ ਤੁਸੀਂ ਇਹ ਨਸ਼ਿਆਂ ਦੀ ਕੁਰੀਤੀਆਂ ਤੋਂ ਬਚਦੇ ਹੋ। ਇਸ ਲਈ ਖੇਡ ਕੋਈ ਵੀ ਹੋਵੇ ਜ਼ਰੂਰੀ ਹੈ। ਮੈਂ ਸਮਝਦਾ ਅੱਜ ਬਹੁਤ ਅੱਛੀ ਪਹਿਲ ਹੋਈ ਹੈ ਇਹ ਪੰਜਾਬ ਦੇ ਸ਼ੇਰ ਜੋ ਕ੍ਰਿਕਟ ਟੀਮ ਹੈ ਔਰ ਹੋਰ ਸਾਰੀਆਂ ਖੇਡਾਂ ਹੀ, ਇਹ ਬੱਚਿਆਂ ਦਾ, ਨੌਜਵਾਨਾਂ ਨੂੰ ਤਾਂ ਪੱਕਾ ਹੋਣਾ ਚਾਹੀਦਾ ਕਿ 2 ਘੰਟੇ ਸ਼ਾਮ ਨੂੰ, 3 ਘੰਟੇ ਖੇਡਾਂ ਖੇਡਣੀਆਂ ਹੀ ਖੇਡਣੀਆਂ।
ਸਰ, ਤੁਹਾਨੂੰ ਅਸੀਂ ਅਕਸਰ ਦੇਖਦੇ ਹਾਂ, ਤੁਸੀਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਬਹੁਤ ਇੰਗੇਜ ਰਹਿੰਦੇ ਹੋ। ਅਗਰ ਮੈਂ ਬਿਕਰਮਜੀਤ ਸਿੰਘ ਸਾਹਨੀ ਦੀ ਗੱਲ ਕਰਾਂ ਐਜ਼ ਇੰਡੀਵਿਜੂਅਲ, ਉਹਨਾਂ ਨੂੰ ਖੇਡਾਂ ਕਿੰਨੀਆਂ ਕੁ ਪਸੰਦ ਨੇ? ਕਿਹੜੀ ਕਿਹੜੀ ਖੇਡ ਖੇਡਣਾ ਪਸੰਦ ਹੈ?
ਨਹੀਂ, ਖੇਡ ਸਾਰੀ ਪਸੰਦ ਹੈ। ਮੈਂ ਤੁਹਾਨੂੰ ਕਿਹਾ ਵਾਲੀਬਾਲ ਪਸੰਦ ਹੈ, ਕ੍ਰਿਕਟ ਪਸੰਦ ਹੈ, ਫੁੱਟਬਾਲ ਪਸੰਦ ਹੈ, ਸਾਰੇ ਖੇਡ ਤੇ ਖੇਡਣੀ ਚਾਹੀਦੀ ਹੈ। ਮਾਡਰਨ ਖੇਡ ਅੱਜ ਕੱਲ੍ਹ ਗੋਲਫ ਆ ਗਈ ਹੈ, ਪਰ ਕੋਈ ਨਾ ਕੋਈ ਜਿਹੜਾ ਹੈ, ਕੋਈ ਨਾ ਕੋਈ ਬੰਦੇ ਨੂੰ ਹੌਬੀ ਹੋਣੀ ਚਾਹੀਦੀ ਹੈ। ਮੈਨੂੰ ਥੋੜ੍ਹੀ ਸੂਫੀ ਸਿੰਗਿੰਗ ਦੀ ਜ਼ਿਆਦਾ ਹੌਬੀ ਹੈ, ਇਸ ਲਈ ਖੇਡਾਂ 'ਚ ਟਾਈਮ ਘੱਟ ਲਾਉਂਦੇ ਹਾਂ, ਪਰ ਖੇਡਾਂ ਆਪਣੀ ਜਗ੍ਹਾ ਨੇ, ਤੰਦਰੁਸਤ ਰੱਖਣ ਲਈ, ਰਿਸ਼ਟ ਪੁਸ਼ਟ ਰੱਖਣ ਲਈ, ਸਿਹਤ ਰੱਖਣ ਲਈ ਔਰ ਸਾਰੇ ਕੁਰੀਤੀਆਂ ਤੋਂ ਬਚਣ ਲਈ ਪੰਜਾਬ ਦੇ ਨੌਜਵਾਨਾਂ ਲਈ ਖੇਡਾਂ ਬਹੁਤ ਹੀ ਬਹੁਤ ਜ਼ਰੂਰੀ ਨੇ।
ਬਿਲਕੁਲ, ਅਸੀਂ ਦੇਖਿਆ ਹੈ ਸਰ। ਸਰ, ਇੱਕ ਟੈਗ ਪੰਜਾਬ 'ਤੇ ਅਕਸਰ ਲੱਗਦਾ ਹੈ ਕਿ ਨਸ਼ਿਆਂ ਦਾ ਪੰਜਾਬ। ਜਿਹੜਾ ਉੜਤਾ ਪੰਜਾਬ ਫਿਲਮ ਬਣਾਈ ਗਈ, ਉਹ 'ਚ ਵੀ ਪੂਰਾ ਪੰਜਾਬ ਦਿਖਾਇਆ ਗਿਆ ਕਿ ਨਸ਼ਿਆਂ 'ਚ ਹੀ ਡੁੱਬਿਆ ਹੋਇਆ। ਇਹ ਟੈਗ ਤੋਂ ਕਿਵੇਂ ਹਟਾਇਆ ਜਾਏ ਪੰਜਾਬ ਨੂੰ?
ਇਹ ਟੈਗ ਤੋਂ ਦੇਖੋ, ਇੱਕ ਤੇ ਨਸ਼ੇ ਠੀਕ ਹੈ ਕਿ ਇਹ ਨਸ਼ੇ ਵਿਚਲੇ ਸਾਲਾਂ ਦੇ ਵਿੱਚ ਬਹੁਤ ਆਏ, ਕਿਉਂਕਿ ਉਹਦਾ ਕਈ ਕਾਰਨ ਨੇ, ਬੇਰੁਜ਼ਗਾਰੀ ਹੈ, ਐਗਰੀਕਲਚਰ ਹੈ, ਪਰ ਜਿਵੇਂ ਹੁਣ ਇੱਕ ਇਹ ਟੈਗ ਖਾਲੀ ਪੰਜਾਬ 'ਤੇ ਲਾਉਣਾ ਠੀਕ ਨਹੀਂ। ਜਿਹੜੇ ਨੌਜਵਾਨ ਪੀੜ੍ਹੀ ਮੈਟਰੋ ਸਿਟੀ ਦੇ ਵਿੱਚ, ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ, ਬੰਬਈ ਵਰਗੇ ਸ਼ਹਿਰਾਂ 'ਚ ਘੱਟ ਹੈਗੀ ਹੈ। ਇਹ ਬਦਕਿਸਮਤੀ ਹੈ ਕਿ ਪੰਜਾਬ 'ਤੇ ਟੈਗ ਲਾਇਆ ਜਾ ਰਿਹਾ। ਇਹ ਜਿਵੇਂ ਪੰਜਾਬ 'ਤੇ ਡੋਂਕੀ ਰੂਟ, ਡੋਂਕੀ ਰੂਟ ਲਾਇਆ ਜਾ ਰਿਹਾ। ਹੁਣ ਤੁਸੀਂ ਦੇਖ ਲਓ ਜਿਹੜਾ 307 ਬੰਦਿਆਂ ਦਾ ਜਹਾਜ਼ ਨਿਕਾਰਗੂਆ ਤੋਂ ਵਾਪਸ ਆਇਆ, ਜ਼ਿਆਦਾ ਇਹਦੇ 'ਚ ਗੁਜਰਾਤੀ ਸੀ।
ਹਾਂਜੀ।
ਹੁਣ ਗੁਜਰਾਤ ਤੇ ਬਹੁਤ ਪ੍ਰੋਗਰੈਸਿਵ ਸਟੇਟ ਹੈ। ਮੈਨੂੰ ਤਾਂ ਅਚੰਭਾ ਹੋਇਆ ਵੀ ਇੰਨੇ ਬੱਚੇ 50-50, 60-60 ਲੱਖ ਰੁਪਇਆ ਦੇ ਕੇ ਗੁਜਰਾਤ ਚੋਂ ਵੀ ਇਹ ਡੋਂਕੀ ਰੂਟ 'ਚ ਗਏ।
ਜੀ।
ਹਾਲਾਂਕਿ ਡੋਂਕੀ ਰੂਟ ਲਈ ਪੰਜਾਬ ਫੇਮਸ, ਹੁਣ ਗੁਜਰਾਤ ਵੀ ਓਨਾ ਹੀ ਹੋ ਗਿਆ। ਅਤੇ ਇੱਦਾਂ ਜਿਹੜਾ ਹੈ ਉਹ ਪੰਜਾਬ ਨੂੰ ਕਈ ਵਾਰੀ ਪ੍ਰੋਜੈਕਟ ਨਹੀਂ ਕੀਤਾ ਜਾਂਦਾ ਠੀਕ, ਅਤੇ ਲੇਕਿਨ ਹੁਣ
ਸਰ, ਇਹਦੇ ਵਿੱਚ ਕਮੀ ਕਿੱਥੇ ਮੰਨਦੇ ਹੋ ਤੁਸੀਂ? ਕਿਹਾ ਕਿ ਪੰਜਾਬ ਨੂੰ ਸਹੀ ਢੰਗ ਦੇ ਨਾਲ ਪ੍ਰੋਜੈਕਟ ਨਹੀਂ ਕੀਤਾ ਜਾਂਦਾ। ਪੰਜਾਬ ਖੇਡਾਂ 'ਚ ਅੱਗੇ ਹੈ ਤਾਂ ਵੀ ਨਹੀਂ ਪ੍ਰੋਜੈਕਟ ਕੀਤਾ ਜਾਂਦਾ, ਮੈਡੀਕਲ ਦੇ ਵਿੱਚ ਅੱਗੇ ਆ ਉਹਨੂੰ ਤਾਂ ਵੀ ਨਹੀਂ ਪ੍ਰੋਜੈਕਟ ਕੀਤਾ ਜਾਂਦਾ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ 'ਚ ਹੈ।
ਨਹੀਂ, ਕਿਉਂਕਿ ਕਾਫੀ 15-20 ਸਾਲ ਅਸੀਂ ਪਛੜ ਗਏ। 1982, 1972, 70, 80 ਲੱਗੇ ਸਾਡੀ ਪਰ ਕੈਪੀਟਾ ਇਨਕਮ ਜ਼ਿਆਦਾ ਸੀ, ਡੈਟ ਹੋ ਗਿਆ, ਫਿਰ ਹਰ ਦੂਸਰੇ ਘਰ ਦਾ ਪੰਜਾਬੀ ਉਹ ਬਾਹਰ ਜਾਣਾ ਚਾਹੁੰਦਾ, ਇਸ ਲਈ ਉਹ ਪਰਸੈਪਸ਼ਨ ਹੈ, ਪਰਸੈਪਸ਼ਨ ਬਣ ਗਈ। ਲੇਕਿਨ ਪੰਜਾਬ ਆ ਕੇ ਵੇਖੋ, ਖੁਸ਼ਹਾਲ ਪੰਜਾਬ ਹੈ, ਇੱਥੇ ਤਾਂ ਕੋਈ ਪ੍ਰੋਬਲਮ ਨਹੀਂ ਲਾਅ ਐਂਡ ਆਰਡਰ ਦੀ, ਇੱਥੇ ਕੋਈ ਨਸ਼ਿਆਂ ਦੀ ਠੀਕ ਹੈ, ਮੈਂ ਸਮਝਦਾ, ਪਰ ਓਨੀ ਨਹੀਂ ਕਿ ਜਿੰਨੀ ਮੈਗਨੀਟਿਊਡ ਬਾਹਰ ਪੇਸ਼ ਕੀਤੀ ਜਾਂਦੀ ਹੈ। ਤੇ ਹੁਣ ਤੇ ਬਹੁਤ ਘਟ ਰਹੀ। ਅਸੀਂ ਵੀ ਜਾਤੀ ਤੌਰ ਤੇ ਪੰਜ ਜਗ੍ਹਾ ਡਰੱਗ ਰੀਹੈਬ ਸੈਂਟਰ ਚਲਾ ਰਹੇ ਹਾਂ, ਉਹਨਾਂ ਨੂੰ ਰੀਹੈਬਿਲਿਟੇਟ ਕਰ ਰਹੇ ਹਾਂ, ਉਹਨਾਂ ਨੂੰ ਸਕਿਲਿੰਗ ਕਰ ਰਹੇ ਹਾਂ, ਬੱਚਿਆਂ ਨੂੰ ਕਾਉਂਸਲਿੰਗ। ਸਰਕਾਰ ਵੀ ਬਹੁਤ ਕੰਮ ਕਰ ਰਹੀ ਹੈ ਔਰ ਨਸ਼ਿਆਂ ਦੇ ਉੱਤੇ ਬੜਾ ਕ੍ਰੈਕ ਡਾਊਨ ਹੋਇਆ ਪਿਛਲੇ 1 ਸਾਲ ਦੇ ਵਿੱਚ, ਸਿੱਟ ਬਣੀ ਹੈ, ਸਾਰੇ ਸਟੈਪਸ ਰਾਈਟ ਡਾਇਰੈਕਸ਼ਨ 'ਚ ਨੇ।
ਸਰ, ਇੱਕ ਲਾਸਟ ਸਵਾਲ ਤੁਹਾਡੇ ਤੋਂ ਜ਼ਰੂਰ ਪੁੱਛੂੰਗੀ ਸਰ, ਕਿਉਂਕਿ ਨਾ ਇੱਕ ਵਰਲਡ ਬੈਂਕ ਦੀ ਮੈਂ ਰਿਪੋਰਟ ਪੜ੍ਹ ਰਹੀ ਸੀ, ਉਹਦੇ ਵਿੱਚ ਉਹਨਾਂ ਨੇ ਲਿਖਿਆ, ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਕੇਂਦਰ ਸਰਕਾਰ ਦੇ ਵੱਲੋਂ ਕਿ ਪੰਜਾਬ ਦੇ ਵਿੱਚ ਜਿਹੜੇ ਓਨਰਸ ਨੇ, ਲੈਂਡ ਓਨਰਸ ਨੇ, ਉਹਨਾਂ ਨੂੰ ਖਤਮ ਕਰਕੇ ਸਿਰਫ ਮਜ਼ਦੂਰ ਛੱਡੇ ਜਾਣ ਪੰਜਾਬ ਦੇ ਵਿੱਚ। ਲੱਗਦਾ ਇਹ ਪੋਸੀਬਲ?
ਨਹੀਂ, ਮੈਨੂੰ ਇਸ ਤਰ੍ਹਾਂ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਉਹ ਇਹ ਕਹਿ ਰਹੇ ਲੋਕੀ ਵੀ ਜ਼ਮੀਨਾਂ ਨਾ ਵੇਚੋ, ਰੱਬ ਦਾ ਵਾਸਤਾ ਹੈ, ਉਹ ਠੀਕ ਹੈ ਗੱਲ। I don't think ਕਿ ਕੋਈ ਜ਼ਬਰਦਸਤੀ ਕਹਿ ਰਿਹਾ ਵੀ ਜ਼ਮੀਨਾਂ ਵੇਚੋ ਜਾਂ ਕੋਈ ਐਸੀ ਵਰਲਡ ਬੈਂਕ ਜਾਂ ਸੈਂਟਰ ਐਸਾ। ਦੇਖੋ, ਉਹ ਵੀ ਗਲਤ ਆਪਾਂ ਪਰਸੈਪਸ਼ਨ ਘਰੇ ਬੈਠੇ। ਇਹ ਹੈਗਾ ਕਿ ਵੀ ਜਿਵੇਂ ਸਾਡੇ ਬਿਹਾਰੀ ਲੇਬਰ ਆ ਰਹੀ ਹੈ, ਉਹ ਆ ਰਹੀ ਹੈ, ਇੱਥੋਂ ਦੇ ਬੱਚੇ ਜ਼ਮੀਨਾਂ ਵੇਚ ਕੇ ਕੈਨੇਡਾ ਨੂੰ ਤੁਰੇ ਜਾਂਦੇ, ਯੂਕੇ ਨੂੰ। ਉਹ ਕਹਿ ਰਹੇ ਵੀ ਆਪਣੀ ਜੱਦੀ ਜ਼ਮੀਨ ਨਾ ਵੇਚੋ, ਕਿਉਂਕਿ ਪੰਜਾਬ ਤੋਂ ਖੁਸ਼ਹਾਲੀ ਵੱਲ ਆਉਣਾ ਹੀ ਆਉਣਾ। ਪੰਜਾਬ ਨੇ ਹੁਣ 15-20 ਸਾਲ ਪਛੜ ਗਿਆ, ਹੁਣ ਖੁਸ਼ਹਾਲੀ ਵੱਲ ਆ ਰਿਹਾ, ਇੰਡਸਟਰੀ ਪ੍ਰਫੁੱਲਤ ਹੈ, ਐਗਰੀਕਲਚਰ ਹੈ। ਔਰ ਦੂਜਾ ਪੰਜਾਬ ਦਾ ਇਹ CIS ਨੂੰ ਰਸਤਾ ਹੈ, ਇਹ ਜਿਹੜਾ ਟ੍ਰੇਡ ਚੱਲਦਾ ਸੀ ਅਫਗਾਨਿਸਤਾਨ ਤੱਕ, ਉਹ ਤੇ ਪੰਜਾਬ ਦੀ ਜ਼ਰਖੇਜ਼ ਧਰਤੀ ਹੈ, ਖੁਸ਼ਹਾਲ ਧਰਤੀ ਹੈ। ਇਹ ਆਪਾਂ ਨੂੰ ਵੇਚਣਾ, ਆਪਣੇ ਜਿਹੜਾ ਇੱਥੇ ਰੂਟਸ ਹੈ, ਆਪਣੀਆਂ ਜੜ੍ਹਾਂ, ਉਹਨੂੰ ਨਹੀਂ ਵੇਚਣਾ ਚਾਹੀਦਾ। ਉਹਦੇ ਨਾਲ ਮੈਂ ਸਹਿਮਤ ਹਾਂ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਅਸੀਂ ਜਿਹੜੇ ਰਾਜ ਸਭਾ ਮੈਂਬਰ ਨੇ ਬਿਕਰਮਜੀਤ ਸਿੰਘ ਸਾਹਨੀ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਪੰਜਾਬ ਦੇ ਹਾਲਾਤ ਹੋਣ ਜਾਂ ਪੰਜਾਬ ਦੀ ਕਿਸਾਨੀ ਹੋਵੇ ਜਾਂ ਖੇਡ ਹੋਵੇ, ਸਾਰਿਆਂ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਹਿੰਦੇ ਕਿ ਪਹਿਲੇ ਸਮੇਂ ਦੇ ਵਿੱਚ 15-25 ਸਾਲ ਵਿਛੜ ਗਿਆ, ਲੇਕਿਨ ਹੁਣ ਅੱਗੇ ਅਸੀਂ ਵਧ ਰਹੇ ਹਾਂ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.